ਤੇ ਮਾੜਾ ਪ੍ਰਭਾਵ ਪਾਉਂਦੀਆਂ। ਅੱਜ ਹਰ ਇੱਕ ਭਾਰਤੀ ਇੱਕ ਸਾਲ ਦੇ ਵਿੱਚ ਇੱਕ ਵਿਅਕਤੀ ਪ੍ਰਤੀ ਗਿਆਰਾਂ ਕਿਲੋਗ੍ਰਾਮ ਪਲਾਸਟਿਕ ਖਪਤ ਕਰ ਦਿੰਦਾ। ਜੇ ਪਲਾਸਟਿਕ ਕਿੱਥੇ ਜਾਂਦੀ ਆ? ਸਮੁੰਦਰਾਂ ਦੇ ਵਿੱਚ। ਤੇ ਸਮੁੰਦਰਾਂ 'ਚ ਬਹੁਤ ਸਾਰੇ ਜੀਵ ਕੀ ਆ, ਮਰੀ ਜਾਂਦੇ ਆ। ਸਾਨੂੰ ਲੋੜ ਆ ਪਲਾਸਟਿਕ ਦੀ ਖਪਤ ਘੱਟ ਕਰਨ ਦੀ। ਜਿੰਨਾ ਪਲਾਸਟਿਕ ਦਾ ਟੁਕੜਾ ਸਾਈਜ਼ ਪੰਜ ਮਿਲੀਮੀਟਰ ਤੋਂ ਘੱਟ ਹੋਵੇ, ਉਹਨਾਂ ਨੂੰ ਕਹਿੰਦੇ ਮਾਈਕਰੋ ਪਲਾਸਟਿਕ। ਇਹਨਾਂ ਪੰਜ ਤੋਂ ਇੱਕ ਮਿੰਟ ਤੋਂ ਘੱਟ ਆ, ਉਹਨੂੰ ਕਹਿੰਦੇ ਨੈਨੋ ਪਲਾਸਟਿਕ। ਜਦੋਂ ਨੇਚਰ ਬੰਦ ਹੁੰਦੀ ਆ ਤਾਂ ਸਾਹ ਰਾਹੀਂ, ਭੋਜਨ ਰਾਹੀਂ ਪਲਾਸਟਿਕ ਸਾਡੇ ਅੰਦਰ ਜਾਂਦਾ। ਹਫ਼ਤੇ ਦਾ ਤਕਰੀਬਨ ਪੰਜ ਗ੍ਰਾਮ ਪਲਾਸਟਿਕ ਆਪਾਂ ਅੰਦਰ ਲੈ ਜਾਂਦੇ ਆ। ਉਹ ਪਲਾਸਟਿਕ ਕੀ ਕਰਦਾ? ਹਾਰਮੋਨ ਇਨਬੈਲੈਂਸ, ਬਾਂਝਪਣ, ਕੈਂਸਰ, ਪੀਲੀਆ, ਬਹੁਤ ਸਾਰੀ ਬਿਮਾਰੀਆਂ ਕਾਜ਼ ਕਰਦਾ। ਪਲਾਸਟਿਕ ਦੀ ਵਰਤੋਂ ਤੋਂ ਗੁਰੇਜ਼ ਕਰੋ। ਬਾਜ਼ਾਰ ਜਾਣ ਸਮੇਂ ਆਪਣਾ ਝੋਲਾ ਚੱਕ ਕੇ ਲੈ ਜਾਓ, ਪਲਾਸਟਿਕ ਦੀ ਵਰਤੋਂ ਘਟਾਓ।
ਧੰਨਵਾਦ ਜੀ ਬਹੁਤ ਬਹੁਤ ਸਾਡੇ ਹਰਨਰੈਣ ਸਿੰਘ ਜੀ ਢਿੱਲੋਂ ਸਾਹਿਬ ਦਾ। ਹਾਂ ਵੀ ਪੁੱਤ, ਇਨਾਮ ਮਿਲ ਗਏ ਸਾਰਿਆਂ ਨੂੰ? ਦਿਖਾਓ ਤਾਂ ਖੜੇ ਕਰਕੇ ਤੁਹਾਨੂੰ ਹੱਥ। ਸ਼ਾਬਾਸ਼, ਵੈਰੀ ਗੁੱਡ। ਸਾਰੇ ਅਹ, ਨੀਚੇ ਕਰੋ, ਨੀਚੇ, ਸ਼ਾਬਾਸ਼। ਇਸ ਵਾਰ ਜਿਹੜੇ ਇਨਾਮ ਆ, ਉਹ ਵੀਰਾ ਵੀ ਵਿੱਚ ਬੈਠਾ ਕਮਾਲ ਸੀ। ਤੇ ਸਪੈਸ਼ਲ ਤੌਰ ਤੇ ਧੰਨਵਾਦ ਆ ਤੁਹਾਡਾ। ਦੇਖ ਲਓ, ਇਹ ਜਿਹੜੀ ਸੰਸਥਾ ਦਾ ਚਲਾ ਰਹੇ ਨੇ, ਉੱਥੇ ਆਪਾਂ ਅਧਿਆਪਕ ਸਾਥੀਆਂ ਨੂੰ ਮੈਂ ਬੇਨਤੀ ਕਰੂੰਗਾ ਹਾਈ ਸਕੂਲ ਤੋਂ ਇੱਕ ਦਿਨ ਆਪਾਂ ਦਸਵੀਂ ਕਲਾਸ ਨੂੰ ਉੱਥੇ ਵਿਜ਼ਿਟ ਕਰਾਉਣਾ, ਇੱਕ ਦਿਨ ਨੌਵੀਂ, ਤਾਂ ਕਿ ਥੋੜਾ ਜਿਹਾ ਇਹਨਾਂ ਨੂੰ ਇਨਸਾਨੀਅਤ ਦਾ ਆਪਾਂ ਪਾਠ ਪੜ੍ਹਾਈਏ। ਪੜ੍ਹਾਉਂਦੇ ਹਾਂ ਆਪਾਂ, ਨੈਤਿਕ ਸਿੱਖਿਆ ਦਿੰਦੇ ਹਾਂ, ਹਰ ਰੋਜ਼ ਦਿੰਦੇ ਹਾਂ, ਪਰ ਜਿਹੜਾ ਉਹ ਦੇਖ ਕੇ ਸਿੱਖਣਗੇ ਵੀ ਇਸ ਤਰ੍ਹਾਂ ਵੀ ਹੁੰਦਾ ਵਾ ਸਮਾਜ ਦੇ ਵਿੱਚ, ਉਹ ਆਪਾਂ ਇਹਨਾਂ ਨੂੰ ਸਿਖਾਉਣਾ ਵਾ। ਤੇ ਨਗਰ ਦੇ ਬੱਚੇ ਆ ਸਾਡੇ ਦੇ, ਜੇ ਸਮਾਂ ਹੁੰਦਾ ਤਾਂ ਪੁੱਤ ਦੇਖ ਕੇ ਆਇਆ ਕਰੋ। ਉੱਧਰ ਜਾਂਦੇ ਹੁੰਦੇ ਹੋ? ਪਤਾ ਵਾ ਤੁਹਾਨੂੰ ਖੁਸ਼ੀਆਂ ਦਾ ਘਰ ਕਿੱਥੇ ਬਣਿਆ ਹੋਇਆ ਵਾ? ਹਾਂ, ਉਹ ਵੀਰੇ ਹੁਣੀ ਚਲਾਉਂਦੇ ਆ, ਇਹਨਾਂ ਦੀ ਸੰਸਥਾ ਚਲਾਉਂਦੀ ਆ, ਇਹ ਮੋਢੀ ਆ ਉਸ ਸੰਸਥਾ ਦੇ। ਜ਼ੋਰਦਾਰ ਸਲੂਟ ਮਾਰੋ, ਤਾੜੀਆਂ ਮਾਰ ਕੇ ਇਹਨਾਂ ਨੂੰ। ਦੇਖੋ, ਜਿਹੜੇ ਆਸ਼ੀਰਵਾਦ ਤੁਹਾਨੂੰ ਦੇਣ ਪਹੁੰਚੇ ਸੀ ਨਾ, ਉਹ ਸਾਰੇ ਹੀ ਮਹਾਨ ਵਿਅਕਤੀ ਹੋਈ ਆ ਸਾਡੇ ਲਈ, ਸਾਡੇ ਸਮਾਜ ਦੇ ਲਈ। ਸਮਾਜ 'ਚ ਵੱਖ-ਵੱਖ ਸਮਾਜ ਸੇਵੀ ਕੰਮ ਕਰ ਰਹੇ ਨੇ। ਵੀਰ ਸਤਪਾਲ ਡੇਰਕਾ ਜੀ ਖੜੇ ਨੇ, ਇਹ ਹਰਨਰੈਣ ਜੀ ਖੜੇ ਨੇ। ਇਹ ਪਤਾ ਨਹੀਂ ਲੱਖਾਂ ਕਿੰਨੇ ਦਰਖਤ ਲਾਤੇ ਇਹਨਾਂ ਨੇ, ਜੇ ਆਪਾਂ ਨੂੰ ਆਕਸੀਜਨ ਮਿਲੇ। ਸਾਡੇ ਧਰਮਿੰਦਰ ਸਿੰਘ ਜੀ ਚੀਮਨਾ, ਬੇਅੰਤ ਸਿੰਘ ਜੀ ਖੜੇ ਨੇ। ਕੱਲ ਨੂੰ ਬਲੱਡ ਸੇਵਾ ਸੁਸਾਇਟੀ ਚੀਮਨਾ, ਆਪਣਾ ਗਵਾਂਢ ਪਿੰਡ ਹੈਗਾ ਨਾ ਚੀਮਨਾ, ਆਪਣੇ ਮਾਂ ਪਿਓ ਨੂੰ, ਮਾਪਿਆਂ ਨੂੰ ਦੱਸਣਾ ਵਾ ਤੁਸੀਂ ਵੀ ਖੂਨਦਾਨ ਮਹਾਦਾਨ। ਕੱਲ ਨੂੰ ਨੌ ਵਜੇ ਤੋਂ ਪੰਜ ਵਜੇ ਤੱਕ ਸੰਤ ਸੰਤ ਸ੍ਰੀ ਰਾਮ ਜੀ ਦੀ ਯਾਦ ਦੇ ਵਿੱਚ ਬਲੱਡ ਕੈਂਪ ਲਗਾਇਆ ਜਾ ਰਿਹਾ ਵਾ, ਤੇ ਕਿਰਪਾ ਕਰਕੇ ਤੁਸੀਂ ਵੀ ਜੇ ਸਮਾਂ ਹੋਇਆ ਤਾਂ ਜਾ ਕੇ ਦੇਖ ਕੇ ਆਇਓ, ਤੇ ਜੇ ਨਹੀਂ ਤਾਂ ਆਪਣੇ ਮਾਪਿਆਂ ਨੂੰ ਜ਼ਰੂਰ ਭੇਜਣਾ।